ਲਓ ਜੀ ਬਾਈ ਜੀ, ਸ਼ਹਿਰ ਲੁਧਿਆਣੇ ਚ ਆਏ ਹੋਏ ਤੇ ਕਿਸਾਨ ਮੇਲੇ ਤੇ, ਤੇ ਤੁਹਾਨੂੰ ਦਿਖਾਉਣਾ ਹੈ ਕਿ ਆਪਾਂ ਪਸ਼ੂ ਪਾਲਣ ਵਾਲੇ ਪਾਸੇ ਲੈ ਕੇ ਚੱਲਦੇ ਆ ਬਾਈ। ਤੇ ਤੇਰਾਂ ਤੇ ਚੌਦਾਂ ਸਤੰਬਰ ਨੂੰ ਇਹ ਮੇਲਾ ਸੀ ਤੇ ਅੱਜ ਚੌਦਾਂ ਤਰੀਕ ਆ ਬਾਈ। ਆਪਾਂ ਅੰਦਰ ਲੈ ਕੇ ਚੱਲਦੇ ਆ ਤੁਹਾਨੂੰ ਕਿਸਾਨ ਮੇਲੇ ਤੇ। ਦੇਖ ਵੀ ਇੱਥੋਂ ਐਂਟਰੀ ਗੇਟ ਆ ਗਈ ਤੇ ਹਾਰ ਸਿੰਗਾਰ ਵਾਲੇ ਐਤਕੀ ਬਹੁਤ ਆਏ ਹੋਏ ਨੇ, ਦੇਖ ਸਕਦੇ ਹੋ ਬਾਈ ਹਨਾ। ਬਾਕੀ ਬਾਈ ਅੰਦਰ ਕੀ ਕੁਛ ਆਇਆ ਹੋਇਆ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਬਾਈ, ਦੇਖ ਸਕਦੇ ਹੋ। ਵਰਮੀ ਕੰਪੋਸਟ ਤੇ ਜਾਨਵਰ ਵੀ ਦਿਖਾਵਾਂਗੇ ਬਈ ਕਿੱਦਾਂ ਦੇ ਆਏ ਹੋਏ ਨੇ, ਝੋਟੇ, ਮੱਝਾਂ, ਕੱਟੀਆਂ, ਜੋ ਵੀ ਹੈ ਸਾਰਾ ਕੁਝ ਦਿਖਾਵਾਂਗੇ। ਬਾਕੀ ਚੱਲਦੇ ਆਂਗੇ ਅੰਦਰ, ਕੀ ਗੱਲਬਾਤ ਆ ਸਾਰਾ ਕੁਝ ਦਿਖਾਉਣਾ। ਲੈ ਵੀ ਮਿੱਤਰੋ ਪਹੁੰਚ ਗਏ ਆਪਾਂ। ਤੇ ਸਭ ਤੋਂ ਪਹਿਲਾਂ ਤਾਂ ਬਈ ਤੁਸੀਂ ਦੇਖ ਸਕਦੇ ਹੋਗੇ ਇਹ ਹੈਗੀ ਸੰਨੀ ਕਰਨ ਵਾਲੀ ਮਸ਼ੀਨ ਹੈ ਨਾ, ਯਾਨੀ ਕਿ ਹੁਣ ਬੰਦਿਆਂ ਨੂੰ ਹੱਥ ਨਾਲ ਸੰਨੀ ਕਰਨ ਦੀ ਲੋੜ ਨਹੀਂ ਹੈਗੀ, ਮਸ਼ੀਨਾਂ ਆ ਗਈਆਂ, ਵਿੱਚ ਪਾਓ ਤੇ ਸੰਨੀ ਤਿਆਰ। ਤੇ ਅਗਲੀ ਬਈ ਇੱਧਰ ਕੀ ਚੀਜ਼ ਹੈ, ਇਹ ਡਰੋਨ ਬਾਈ ਦੇਖ ਸਕਦੇ ਹੋ ਨਾ, ਸਪਰੇਅ ਵਗੈਰਾ ਕਰਨ ਵਾਲਾ ਡਰੋਨ ਹੈਗਾ। ਇੱਧਰ ਆਇਆ ਸਿਕੰਦਰ ਪਹਿਲਾਂ ਤਾਂ ਆਹ ਦੇਖ ਸਕਦੇ ਹੋ ਬਈ ਹਨਾ। ਤੇ ਵਿੱਚੋਂ ਜੇ ਤੁਹਾਨੂੰ ਵਿੱਚੋਂ ਦਿਖਾ ਦਈਏ ਆਪਾਂ, ਦੇਖ ਸਕਦੇ ਹੋ ਨਾ, ਵਿੱਚੋਂ ਇਦਾਂ ਕਰਕੇ ਕਟਰ ਨੇ ਤੇ ਦੇਖ ਸਕਦੇ ਹੋ ਵੀ ਇਹ ਨਾਲ ਰਲਾਉਣ ਵਾਸਤੇ ਹੈਗਾ। ਤੇ ਇੱਧਰੋਂ ਕੱਢ ਕੇ ਤੇ ਵਿੱਚ ਚੱਲ ਮੇਰਾ ਭਾਈ ਡੰਗਰਾਂ ਨੂੰ। ਲੈ ਵੀ ਮਿੱਤਰੋ ਇਹ ਆ ਗਿਆ ਸਾਇਲਜ ਕਟਰ, ਦੇਖ ਸਕਦੇ ਹੋ ਬਈ ਨਾ, ਸਿੱਧਾ ਟਰਾਲੀ ਦੇ ਵਿੱਚ ਇਹ ਕਟਰ ਆ ਬਈ, ਦੇਖ ਸਕਦੇ ਹੋ ਨਾ। ਤੇ ਇਹਦੀ ਕੀਮਤ ਦੀ ਗੱਲਬਾਤ ਕਰੀਏ ਤਾਂ ਕਿੰਨੀ ਹੋਊਗੀ ਕਿ ਦੇਖ ਲਾਂਗੇ ਆਪਾਂ। ਤੇ ਇਹ ਆ ਗਿਆ ਬਾਈ ਜੀ ਸਾਇਲਜ ਵਾਲਾ ਗੱਠਾਂ ਬਣਾਉਣ ਵਾਸਤੇ, ਦੇਖ ਸਕਦੇ ਹੋ। ਬਹੁਤ ਕੁਛ ਆਇਆ ਬਈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ। ਆ ਜਾਓ
ਅੰਤ ਤਾਂ ਉੱਧਰ ਨੇ ਸਾਰੇ।
ਲੈ ਵੀ ਆ ਜਾਓ ਮਿੱਤਰੋ, ਹੁਣ ਅੰਦਰ ਨੂੰ ਚੱਲਦੇ ਆਂਗੇ। ਤੇ ਪਹਿਲਾਂ ਇੱਕ ਪਹਿਲਾਂ ਗੇਟ ਦਿਖਾਇਆ ਸੀ ਮੈਨੂੰ ਲੱਗਦਾ, ਹੁਣ ਇੱਧਰ ਕੀ ਕੁਛ ਹੈਗਾ, ਫੀਡ ਵਗੈਰਾ ਨਾ।
ਇੱਧਰ ਫੀਡ ਆ ਗਈ ਤੇ ਇੱਧਰ ਆ ਗਏ ਬਈ ਮੱਝਾਂ, ਮੱਝਾਂ ਵਗੈਰਾ ਇੱਧਰ ਆ ਜਾਣਗੀਆਂ, ਇੱਧਰ ਫੀਡ ਵਗੈਰਾ।
ਹਾਂ ਇਕੱਠ ਬਹੁਤ ਆ ਨਾ।
ਜੇ ਫੀਡ ਤੇ ਨਿਗਾਹ ਮਰਵਾਉਣੀ ਆ ਉਹ ਦੇਖ ਲੈ।
ਲੈ ਵੀ ਦੇਖ ਸਕਦੇ ਹੋ ਮਿੱਤਰੋ। ਲੈ ਮਿੱਤਰੋ ਦੇਖ ਸਕਦੇ ਹੋ ਸੰਯੁਕਤ ਮੱਛੀ ਪਾਲਣ ਪ੍ਰਣਾਲੀ, ਮੱਛੀ ਪਾਲਣ ਵਾਸਤੇ ਆ ਬਈ ਇਹ ਨਾ।
ਨਕਸ਼ੇ ਬਣੇ ਹੋਏ ਨੇ ਹਨਾ ਪੋਲਟਰੀ ਫਾਰਮ ਵਾਸਤੇ, ਸੋਲਰ ਸਿਸਟਮ ਆ ਨਾ, ਮੱਛੀ ਫਾਰਮ ਵੀ ਏਦਾਂ ਬਣਾ ਸਕਦੇ ਆ।
ਤੇ ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂਗੇ ਮੁਰਗੇ, ਮੁਰਗੇ ਮੁਰਗੀਆਂ ਦਾ ਫਾਰਮ, ਕਿਉਂਕਿ ਮੁਰਗੀਆਂ ਦਾ ਫਾਰਮ ਥੱਲੇ ਬਾਈ ਮੱਛੀਆਂ ਦਾ ਫਾਰਮ ਨਾ।
ਥੱਲੇ ਤੁਸੀਂ ਮੱਛੀਆਂ ਰੱਖ ਸਕਦੇ ਹੋ। ਆਹ ਦੇਖੋ ਆਹ ਮੁਰਗੀ ਫਾਰਮ ਆ ਤੇ ਇੱਧਰ ਆ ਗਿਆ ਗਾਵਾਂ ਵਾਸਤੇ ਹਨਾ, ਗਊਆਂ ਵਾਸਤੇ ਕਿਵੇਂ ਡੈਰੀ ਫਾਰਮ ਬਣਾ ਸਕਦੇ ਹੋ, ਦੇਖ ਸਕਦੇ ਹੋ।
ਤੇ ਸਾਰਾ ਸੋਲਰ ਸਿਸਟਮ ਦੇ ਉੱਤੇ ਹੈਗਾ। ਤੇ ਆ ਗਿਆ ਬਾਈ ਡੈਰੀ ਫਾਰਮ ਵਾਲਾ ਆ ਗਿਆ। ਡੈਰੀ ਫਾਰਮ ਦੇ ਵਿੱਚ ਵੀ ਤੁਸੀਂ ਬਾਈ ਦੇਖ ਸਕਦੇ ਹੋ ਨਾ, ਪਾਣੀ ਦਾ ਟੈਂਕ ਆ ਗਿਆ, ਸਾਰੇ ਬਾਈ ਜੀ ਨਕਸ਼ੇ ਬਣੇ ਹੋਏ ਨੇ ਇਹ।
ਆਹ ਦੇਖ ਸਕਦੇ ਹੋ ਸਾਰਾ ਸਿਸਟਮ ਬਣਾਇਆ ਹੋਇਆ ਹਨਾ। ਆ ਜਾਓ ਅਗਲੀ ਗੱਲ ਕਰੀਏ ਆ ਜੀ।
ਤੇ ਅੱਗੇ ਆ ਗਿਆ ਬਾਈ ਪਰਾਗ ਟਰੈਪ। ਲੈ ਵੀ ਇਹ ਪਰਾਗ ਹੁੰਦਾ ਨਾ ਜਿਹੜਾ ਸ਼ਹਿਦ ਦੇ ਨਾਲ ਨਾਲੇ ਪਰਾਗ ਵੀ ਬਣਦਾ ਗਾ, ਦੇਖ ਸਕਦੇ ਹੋ।
ਤੇ ਇੱਥੇ ਬਈ ਅਸੀਂ ਨਾ ਇੱਕ ਫਾਰਮ ਦੇ ਨਮੂਨੇ ਦੇਖੇ, ਬੱਕਰੀ ਫਾਰਮ ਦੇ ਨਾ, ਇਹ ਬੀਟਲ ਬੱਕਰੀ ਦੀ ਫੋਟੋ ਛਾਪੀ ਹੋਈ ਆ, ਦੇਖ ਸਕਦੇ ਹੋਗੇ। ਫਾਰਮਾਂ ਦੀ ਗੱਲਬਾਤ ਕਰੀਏ ਬਾਈ ਜੀ, ਪਹਿਲੇ ਫਾਰਮ ਦਾ ਨਮੂਨਾ ਇਹ ਆ ਗਿਆ। ਇਹ ਥੋੜਾ ਉੱਚਾ ਚੱਕ ਕੇ ਹੈਗਾ, ਉੱਚਾ ਚੱਕ ਕੇ ਵੀ ਇਹਦੇ ਦੋ ਪੋਰਸ਼ਨ ਕਰਤੇ ਸ਼ੈੱਡ ਦੇ ਵਿੱਚ, ਇੱਥੇ ਬੱਕਰੇ ਰੱਖ ਸਕਦੇ ਹੋ। ਤੇ ਇਹ ਆ ਗਿਆ ਬਾਈ ਜੀ ਖੁੱਲਾ ਏਰੀਆ ਨਾ, ਤਾਂ ਜੋ ਬੱਕਰੀ ਆਪਦੀ ਮਰਜ਼ੀ ਨਾਲ ਆਵੇ, ਕਦੇ ਵਿੱਚ ਕਦੇ ਬਾਹਰੇ। ਇਹ ਇੱਦਾਂ ਕਰਕੇ ਇਹ ਬੱਕਰੀ ਫਾਰਮ ਦਾ ਨਮੂਨਾ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲਓ ਬਾਈ ਕੀ ਗੱਲਬਾਤ ਆ ਨਾ। ਤੁਸੀਂ ਇੱਦਾਂ ਦਾ ਨਮੂਨਾ ਵੀ ਤੁਸੀਂ ਯਾਨੀ ਕਿ ਤਿਆਰ ਕਰ ਸਕਦੇ ਹੋਗੇ। ਜਿੰਨਾ ਏਰੀਆ ਇਹ ਆ ਬਾਈ, ਓਨੀ ਏਰੀਆ ਇਹ ਦਿੱਤਾ ਹੋਇਆ ਹੈਗਾ ਹਨਾ, ਦੇਖ ਸਕਦੇ ਹੋਗੇ। ਤੇ ਅੱਗੇ ਬਾਈ ਮੁਰਗੀ ਫਾਰਮ ਵਾਲਾ ਵੀ ਇੱਦਾਂ ਹੀ ਕਰਕੇ ਹੈਗਾ। ਮੁਰਗੀ ਫਾਰਮਾਂ ਨੂੰ ਯਾਨੀ ਕਿ ਇਹਨੂੰ ਬਾਹਰ ਖੁੱਲ੍ਹਾ ਏਰੀਆ ਦਿੱਤਾ ਨਹੀਂ ਹੋਇਆ, ਇਹਨੂੰ ਸਿਰਫ ਇਕੱਲਾ ਵਿੱਚ ਵਿੱਚ ਆ। ਤੇ ਫੀਡਰਾਂ ਦੀ ਗੱਲਬਾਤ ਕਰੀਏ, ਫੀਡਰ ਬਾਈ ਬਾਹਰਲੀ ਸਾਈਡ ਲਾਏ ਹੋਏ ਨੇ ਮੁਰਗੀਆਂ ਵਾਲੇ ਨਾ, ਦੇਖ ਸਕਦੇ। ਨਹੀਂ ਆਂਡਿਆਂ ਵਾਸਤੇ ਸਾਈਡ ਬਾਹਰਲੀ ਸਾਈਡ ਇਹ। ਤੇ ਇਹਦੇ ਫੀਡਰਾਂ ਦੀ ਗੱਲਬਾਤ ਕਰੀਏ, ਇਹਦੇ ਫੀਡਰ ਵਿੱਚ ਹੀ ਹੋਣਗੇ। ਲੈ ਵੀ ਲੈ ਵੀ ਮਿੱਤਰੋ, ਮੱਝਾਂ ਵਾਲੇ ਪਾਸੇ ਆ ਗਏ ਤੇ ਝੋਟਾ ਆ ਗਿਆ।
ਆਹ ਲਓ ਵੀ ਝੋਟੇ ਦੀ ਨਸਲ ਦਿਖਾਉਣੇ ਆ ਤੁਹਾਨੂੰ, ਮੋਹਰਾ ਨਸਲ ਦਾ ਝੋਟਾ ਹਨਾ।
ਝੋਟਾ ਦੇ ਮੋਹਰਾ ਨਸਲ ਦਾ ਝੋ ਤੇ ਮਾਂ ਦੇ ਦੁੱਧ ਦਾ ਰਿਕਾਰਡ ਹੈਗਾ ਬਈ ਅੜਤਾਲੀ ਸੌ ਚੌਵੀ ਕਿੱਲੋ ਸਾਲ ਦਾ ਹੁੰਦਾ ਨਾ ਇਹ, ਮਤਲਬ ਸੂਏ ਦਾ।
ਹੂੰ
ਲੈ ਵੀ ਬਈ ਦੇਖ ਸਕਦੇ ਹੋ, ਝੋਟਾ ਦੇਖ ਸਕਦੇ ਹੋ, ਦੇਖ।
ਝੋਟਾ ਦੇਖ ਸਕਦੇ ਹੋ ਨਾ,
ਚੱਲ ਅੱਗੇ ਚੱਲ ਸਿਕੰਦਰ।
ਮਾਰਦਾ।
ਲੈ ਵੀ ਉਹ ਅੱਗੇ ਮੱਝਾਂ ਨੇ, ਮੱਝਾਂ ਬੈਠੀਆਂ ਨੇ ਬਈ। ਲੈ ਵੀ ਮਿੱਤਰੋ, ਇਹ ਹੈਗੀ ਯੂਨੀਵਰਸਿਟੀ ਵਾਲੇ ਦੀ ਬੱਕਰੀ ਹੈ ਨਾ, ਚੈੱਕ ਕਰੋ ਕੁਆਲਿਟੀ ਬਈ। ਇਹ ਹੈਗੀ ਲਾਲ ਅੱਖਾਂ ਦੇ ਵਿੱਚ ਆ ਗਈ, ਕੰਨ ਤੁਹਾਡੇ ਸਾਹਮਣੇ ਨੇ ਬਈ ਨਾ, ਦੇਖ ਸਕਦੇ ਹੋਗੇ। ਤੇ ਕੇਜ ਬਣਾ ਕੇ ਨਾ ਇੱਕ ਇਦਾਂ ਦਾ ਰੱਖੀ ਹੋਈ ਹੈਗੀ, ਤੇ ਇਹ ਫੀਡ ਵਾਲਾ ਸਿਸਟਮ ਆ ਗਿਆ ਉਰੇ ਜੀ। ਇਹਦੇ ਜੇ ਰਿਕਾਰਡ ਦੀ ਗੱਲਬਾਤ ਕਰੀ ਤਾਂ ਬਾਈ ਜੀ ਇੱਥੇ ਰਿਕਾਰਡ ਇਹਦਾ ਲਿਖਿਆ ਇਹਦਾ ਪੰਜ ਪੁਆਇੰਟ ਡੇਢ ਸੌ ਗ੍ਰਾਮ ਦੁੱਧ ਇੱਕ ਦਿਨ ਦਾ ਬਈ, ਦੇਖਦਾ ਵੱਧ ਤੋਂ ਵੱਧ ਦੁੱਧ ਯਾਨੀ ਕਿ ਪੰਜ ਕਿੱਲੋ ਡੇਢ ਸੌ ਗ੍ਰਾਮ ਇਹਦਾ ਦੁੱਧ ਜਿਹੜਾ ਚੋਇਆ ਗਿਆ ਹੈਗਾ। ਤੇ ਇੱਧਰ ਆ ਗਿਆ ਬਾਈ ਜੀ ਬੀਟਲ ਬੱਕਰਾ। ਬੀਟਲ ਨੇ ਮੂੰਹ ਪਰਲੇ ਪਾਸੇ ਕੀਤਾ, ਦੇਖ ਸਕਦੇ ਹੋ। ਬੀਟਲ ਬੱਕਰਾ ਤੁਹਾਨੂੰ ਦਿਖਾ ਦਈਏ ਬਾਈ, ਤੇ ਆਉਣਾ ਆਉਣਾ ਲੈ ਮਿੱਤਰੋ, ਦੇਖ ਸਕਦੇ ਹੋ।
ਸਾਹਮਣੇ ਆ ਜਿੱਥੇ ਬੁਲਾਰੇ ਲੱਗੇ ਹੋਏ
ਇਹਦੀ ਹਾਈਟ ਤਾਂ ਬਾਈ ਜੀ ਬਹੁਤ ਥੋੜ੍ਹੀ ਹੈਗੀ ਜੀ। ਹਾਈਟ ਦੀ ਗੱਲਬਾਤ ਕਰੀਏ ਤਾਂ ਸੈਂਤੀ ਕੁ ਇੰਚ ਹਾਈਟ ਦੀ ਆ ਬਾਈ। ਬਾਕੀ ਤੁਸੀਂ ਬਾਈ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਚਲ ਲੈ ਵੀ ਤੁਹਾਨੂੰ ਦਿਖਾਉਣ ਕਿ ਮੱਛੀ ਦੀਆਂ ਨਸਲਾਂ। ਤੇ ਇਹ ਆ ਗਈ ਬਾਈ ਜੀ ਕਤਲਾ, ਦੇਖ ਸਕਦੇ ਹੋ ਨਾ, ਇਦਾਂ ਦੀ ਕਤਲਾ ਆ ਗਈ।
ਸਿਵਲਾ ਕਪਾਲਪੁਰੀ ਆ ਗਈ, ਉਹ ਦੇਖ ਸਕਦੇ ਹੋ।
ਇਹ ਗਰਾਸ ਕਾਰਪ ਆ ਗਈ, ਕਾਮਨ ਕਾਰਪ ਆ ਗਈ, ਤੇ ਸਿਲਵਰ ਕਾਰਪ ਆ, ਸਿਲਵਰ ਆ ਗਈ ਬਾਈ ਇਹ ਨਾ, ਉਹ ਰੋਹੂ ਆ ਗਈ।
ਤੇ ਦੇਖ ਸਕਦੇ ਹੋ ਬਾਈ ਇਹ ਕਿਸਮਾਂ ਨੇ ਮੱਸੀ ਦੀਆਂ ਹਨਾ।
ਇਹ ਆ ਗਈ ਮੁਰਾਕ।
ਤੇ ਤੁਸੀਂ ਦੇਖ
ਲੈ ਵੀ ਅਲੱਗ-ਅਲੱਗ ਕਿਸਮਾਂ ਨੇ, ਦੇਖ ਸਕਦੇ ਹੋ ਮੱਛੀ 'ਚ ਨਾ, ਦੇਖ ਸਕਦੇ।
ਵੀ ਕਿੰਨੀਆਂ ਪ੍ਰਜਾਤੀਆਂ ਨੇ ਇੱਧਰ ਦਿਖਾ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਬਈ ਨਾ, ਜੇ ਤੁਹਾਡੇ ਕੋਲ ਘੱਟ ਜਗ੍ਹਾ ਹੈਗੀ ਤਾਂ ਤੁਸੀਂ ਘੱਟ ਜਗ੍ਹਾ ਦੇ ਵਿੱਚ ਤਿੰਨ ਚਾਰ ਕੰਮ ਕਰ ਸਕਦੇ ਹੋਗੇ। ਦੇਖ ਸਕਦੇ ਹੋ ਇੱਥੇ ਦਿਖਾਇਆ ਗਿਆ। ਜੇ ਮੰਨ ਲਓ ਤੁਹਾਡੇ ਕੋਲ ਅੱਧਾ ਕਿੱਲਾ ਗਾ ਜਾਂ ਪੌਣਾ ਕਿੱਲਾ ਜਾਂ ਕਿੱਲਾ ਹੋਵੇ ਨਾ, ਉਹਦੇ ਵਿੱਚ ਤੁਸੀਂ ਮੁਰਗੀ ਫਾਰਮ, ਸੂਰ ਫਾਰਮ ਜਾਂ ਫਿਰ ਬੱਕਰੀ ਫਾਰਮ, ਗਾਵਾਂ ਮੱਝਾਂ ਦਾ ਤੇ ਮੱਛੀਆਂ ਦਾ ਇਕੱਠਾ ਕਰ ਸਕਦੇ ਹੋ ਹਨਾ। ਕਿਵੇਂ ਲੱਗਿਆ ਬਈ ਨਮੂਨਾ, ਕਮੈਂਟ ਜ਼ਰੂਰ ਕਰ ਦਿਓ। ਚਲੋ ਅੱਗੇ ਚੱਲਦੇ ਹਾਂ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਨਾ, ਇੱਧਰ ਆ ਗਏ ਅਸੀਂ ਹੁਣ ਇੰਪਲੀਮੈਂਟ ਵਾਲੇ ਪਾਸੇ ਹਨਾ। ਸਾਰੇ ਵੀ ਟਰੈਕਟਰ ਵਗੈਰਾ, ਸਾਰੇ ਸੰਦ ਸੰਦੇੜੇ ਜੋ ਵੀ ਕਿਸਾਨਾਂ ਲਈ ਵਰਤੇ ਨੇ, ਸਾਰੇ ਬਈ ਦੇਖ ਸਕਦੇ ਹੋ ਨਾ। ਤੇ ਇੱਧਰ ਸਵਰਾਜ ਵਾਲਿਆਂ ਨੇ ਆਪਦੀ ਸਟਾਲ ਲਾਈ ਹੋਈ ਆ ਨਾ, ਸਾਰੇ ਟਰੈਕਟਰ ਬਈ ਦੇਖ ਸਕਦੇ ਹੋਗੇ। ਸਿਕੰਦਰ ਬਾਈ ਆਪਣੇ ਨਾਲ ਆਇਆ, ਸਿਕੰਦਰ ਹਰਦੇਵ ਆਇਆ ਬਾਈ। ਲੈ ਮਿੱਤਰੋ, ਦੇਖ ਸਕਦੇ ਹੋਗੇ, ਇਹ ਆ ਗਿਆ ਬਾਈ ਪੰਦਰਾਂ ਸਪੀਡ ਵਾਲਾ ਨਾ ਓਏ,
ਉਧਰ ਬਾਹਰ ਖੜੇ ਆ। ਪੰਦਰਾਂ ਸਪੀਟਰਾਂ ਵਾਲਾ।
ਹਾਂ। ਲੈ ਮਿੱਤਰੋ ਦੇਖ ਸਕਦੇ,
ਆਜੋ ਆਜੋ ਯਾਰ, ਪੇਟ ਪੂਜਾ ਕਰੀਏ।
ਸਵਰਾਜ ਨੌ ਸੌ ਉਣਹੱਤਰ ਬਾਈ। ਇਹ ਆ ਸਭ ਤੋਂ ਵੱਧ ਵਰਤਿਆ ਜਾਣਾ ਸੱਤ ਸੌ ਪੈਂਤੀ ਟਰੈਕਟਰ ਹਨਾ, ਦੇਖ ਸਕਦੇ ਅੱਠ ਸੌ ਪਚਵੰਜਾ ਕਿ ਸੱਤ ਸੌ ਪੈਂਤੀ ਵਿੱਚ ਸਵਰਾਜ ਵਾਲਾ ਦਾ। ਤੇ ਇਹ ਆ ਗਈ ਕੰਬਾਈਨ ਬਈ ਸਵਰਾਜ ਦੀ ਹਨਾ। ਲੈ ਵੀ ਮਿੱਤਰੋ, ਦੇਖੋ ਸਵਰਾਜ ਦਾ ਛੋਟਾ ਟਰੈਕਟਰ ਟਾਰਗੇਟ ਛੇ ਸੌ ਤੀਹ। ਤੇ ਜਿਹੜੀ ਮੇਨ ਗੱਲ ਆ ਵੀ ਫੋਰ ਬਾਏ ਫੋਰ ਵੀ ਹੈ ਟਰੈਕਟਰ ਛੋਟਾ, ਦੇਖ ਸਕਦੇ ਹੋ ਨਾ ਬਈ ਮਿੱਤਰੋ। ਗੇਅਰ ਬਈ ਮੈਨੂੰ ਲੱਗਦਾ ਹੱਥ ਦੇ ਵਿੱਚ ਨੇ ਸਾਰੇ ਇੱਧਰਲੇ ਪਾਸੇ, ਚੈੱਕ ਕਰੋ ਬਈ। ਛੋਟਾ ਟਰੈਕਟਰ ਹੈਗਾ, ਦੇਖ ਸਕਦੇ ਹੋਗੇ, ਮਸਾ ਮਸਾ ਪੰਜ ਚਾਰ ਕੁ ਫੁੱਟ ਦਾ ਟਰੈਕਟਰ ਆ ਬਾਈ। ਲੈ ਮਿੱਤਰੋ ਦੇਖ, ਤੀਹ ਐਚ ਪੀ ਦਾ, ਫੋਰ ਬਾਏ ਫੋਰ ਤੀਹ ਐਚ ਪੀ ਦਾ ਬਾਈ, ਦੇਖ ਸਕਦੇ ਹੋ। ਪੰਜ ਫੁੱਟਾ, ਪੰਜ ਫੁੱਟਾ ਰੋਟਾਵੇਟਰ ਖਿੱਚਦਾ ਬਾਈ ਕਹਿੰਦਾ ਬਾਈ, ਚੈੱਕ ਕਰੋ ਮਿੱਤਰੋ। ਲੈ ਵੀ ਤੁਹਾਨੂੰ ਦਿਖਾਉਣ ਆ ਗਿਆ ਸੋਨਾਲੀਕਾ ਵਾਲੀ ਸਟਾਲ ਵੀ ਹਨਾ, ਦੇਖ ਸਕਦੇ ਹੋ। ਆ ਜਾਓ ਬਈ ਮਿੱਤਰੋ, ਇੱਧਰ ਘੱਟ ਥੋੜਾ ਜਿਹਾ ਘੱਟ ਆ, ਗੱਲ ਪਤਾ ਨਹੀਂ ਕੀ ਆ ਨਾ। ਟਰੈਕਟਰ ਬਈ ਨਵਾਂ ਲਾਂਚ ਕੀਤਾ ਮੈਨੂੰ ਲੱਗਦਾ ਸੋਨਾਲੀਕਾ ਵਾਲਿਆਂ ਨੇ, ਫੋਰ ਬਾਏ ਫੋਰ। ਚੈੱਕ ਕਰੋ ਮਿੱਤਰੋ। ਤੇ ਸਪੈਸੀਫਿਕੇਸ਼ਨ ਕੀ ਨੇ ਤੁਹਾਨੂੰ ਉਹ ਵੀ ਦਿਖਾਉਣੇ ਆ ਬਈ। ਸਪੈਸੀਫਿਕੇਸ਼ਨ ਆ ਬਈ ਇਹ ਨੇ ਦੀਆਂ, ਦੇਖ ਸਕਦੇ ਹੋ। ਆਜੋ ਹੋਰ ਵੀ ਦਿਖਾ ਦਈਏ ਬਈ। ਇੱਕ ਇਹ ਆ ਗਿਆ ਡੀ ਆਈ ਸੱਠ, ਲੈ ਵੀ ਦੇਖ ਸਕਦੇ ਹੋ ਨਾ, ਇਹ ਆ ਗਿਆ ਬਈ ਫੋਰ ਬਾਏ ਫੋਰ ਹੈ ਵੀ। ਬਹੁਤ ਸਾਰੇ ਟਰੈਕਟਰ ਨੇ, ਇੱਕ ਉਹ ਛੋਟਾ ਟਰੈਕਟਰ ਬਈ ਦੇਖ ਸਕਦੇ ਹੋ ਤਾਂ ਟੰਗਿਆ ਹੋਇਆ, ਜਿਹੜਾ ਬਾਗਬਾਨੀ ਦੇ ਲਈ ਜਾਂ ਜਾਂ ਛੋਟੇ ਕਿਸਾਨ ਜਿਹਨਾਂ ਕੋਲ ਜਿਹਨਾਂ ਕੋਲ ਘੱਟ ਜ਼ਮੀਨ ਉਹ ਵੀ ਵਰਤ ਸਕਦੇ ਨੇ ਨਾ, ਦੇਖ ਸਕਦੇ। ਤੇ ਆ ਜਾਓ ਹੋਰ ਪਾਸੇ ਲੈ ਕੇ ਚੱਲਦੇ ਆਂ ਤੁਹਾਨੂੰ ਹੁਣ। ਲੈ ਮਿੱਤਰੋ, ਤੁਰਦੇ ਫਿਰਦੇ ਨਜ਼ਰ ਪੈਗੀ ਆਹ ਹਵੇਲੀ ਦੇ ਉੱਤੇ ਬਾਈ, ਦੇਖ ਸਕਦੇ ਨਾ। ਹਵੇਲੀਆਂ 'ਚ ਵੀਰਾਂ ਨੇ ਖਾਣਾ ਖਾਧਾ ਹੋਊਗਾ ਨਾ ਬਾਈ ਆਪਾਂ ਨੇ, ਪਰ ਬਾਈ ਇਹ ਹਵੇਲੀ ਹੈਗੀ ਆ ਕਹਿੰਦੇ ਬਾਹਰ ਦੀ ਹਵੇਲੀ, ਜਾਣੀ ਕਿ ਬਾਈ ਬਾਹਰ ਬਾਹਰ ਚਲੋ ਸਾਰੀ ਜਾਣਦੇ ਨੇ ਨਾ, ਪੈਸਟੀਸਾਈਡ ਦਵਾਈਆਂ ਦੀ ਹੈਗੀ, ਦੇਖ ਸਕਦੇ ਹੋ ਮਿੱਤਰੋ ਨਾ। ਤੇ ਅੰਦਰ ਬਈ ਹਵੇਲੀ ਤੇ ਰੌਣਕਾਂ ਲੱਗੀਆਂ ਪਈਆਂ ਨੇ ਬਈ, ਦੇਖਦਾ ਢੋਲ ਧਮੱਕਾ ਹੋ ਰਿਹਾ ਪੂਰਾ, ਦੇਖ ਬਾਈ। ਲੈ ਮਿੱਤਰੋ, ਲੈ ਵੀ ਮਿੱਤਰੋ, ਹੁਣ ਅਸੀਂ ਆ ਗਏ ਬੀ ਸੀ ਐਸ ਇੰਡੀਆ ਵਾਲਿਆਂ ਦੇ ਨਾ, ਤੁਹਾਨੂੰ ਦਿਖਾਉਣਾ ਇਹ ਕਟਿੰਗ ਵਾਲੀਆਂ ਮਸ਼ੀਨਾਂ ਨੇ ਸਾਰੀਆਂ ਬਈ ਨਾ। ਕੋਈ ਮੱਕੀ ਚਰੀ ਕੁਛ ਵੀ ਕੱਟਣ ਵਾਸਤੇ ਬਈ ਦੇਖ ਸਕਦਾ ਨਾ, ਇਕੱਲਾ ਬੰਦਾ ਉੱਪਰ ਬੈਠ ਕੇ ਕਿੰਨਾ ਮਰਜ਼ੀ ਵੱਢ ਲਓ ਬਾਈ ਹਨਾ। ਦੇਖ ਸਕਦੇ ਹੋ ਮਿੱਤਰੋ, ਤੁਹਾਨੂੰ ਹੋਰ ਵੀ ਦਿਖਾਉਣਾ ਕਿ ਕੀ ਕੁਛ ਹੈਗਾ ਉਰੇ।
ਛੋਟੇ ਛੋਟੇ ਮਸ਼ੀਨਾਂ ਨੇ ਬਈ ਹਨਾ, ਇਕੱਲਾ ਬੰਦਾ ਜਿਹਨੂੰ ਆਪਰੇਟ ਕਰ ਸਕਦਾ ਗਾ। ਕੰਮ ਸੌਖਾ ਕਰਤਾ ਹਨਾ, ਕੰਮ ਸੌਖਾ ਕਰਤਾ ਵੀ ਇਕੱਲਾ ਬੰਦਾ ਹੀ ਕੰਮ ਕਰੀ ਜਾਵੇ। ਕੀਮਤ ਇਹਦੀ ਦੇਖ ਸਕਦੇ ਬਈ, ਇਹਦੀ ਡੇਢ ਲੱਖ ਰੁਪਏ ਕੀਮਤ ਹੈ ਇਹਦੀ ਹਨਾ, ਡੇਢ ਲੱਖ ਰੁਪਏ ਕੀਮਤ ਆ ਗਈ ਲਗਭਗ। ਤੇ ਇੱਧਰ ਕੀ ਕੁਛ ਆ ਹੋਰ ਤੁਹਾਨੂੰ ਉਹ ਵੀ ਦਿਖਾਉਣੇ ਹੈਗੇ ਬਈ ਆਪਾਂ। ਲੈ ਵੀ ਦੇਖੋ, ਇਹ ਰੋਟਾਵੇਟਰ ਆ ਗਿਆ ਵੀ ਹੱਥ ਨਾਲ ਇਕੱਲਾ ਬੰਦਾ ਆਰਾਮ ਨਾਲ, ਤੇ ਇਹ ਬੈਠ ਕੇ ਵਾਲਾ ਰੋਟਾਵੇਟਰ ਆ ਗਿਆ, ਇਹ ਵੀ ਸਾਰੇ ਹੱਥ ਵਾਲੇ ਆ ਗਏ ਨਾ, ਦੇਖ ਸਕਦੇ ਹੋ ਦੇਖ। ਲੈ ਮਿੱਤਰੋ ਅੱਗੇ ਚੱਲਦੇ ਹਾਂ। ਲੈ ਵੀ ਮਿੱਤਰੋ, ਰਾਸਤੇ 'ਚ ਚੱਲਦੇ ਚੱਲਦੇ ਨਾ ਆਪਾਂ ਨੂੰ ਆਹ ਮਿਲ ਗਿਆ ਸਪਰੇਅ ਵਾਲਾ ਜੁਗਾੜਮੈਂਟ ਜਿਹਾ ਨਾ, ਤੁਸੀਂ ਦੇਖ ਸਕਦੇ ਹੋਗੇ, ਜਗ੍ਹਾ ਦੇਖ ਸਕਦੇ ਹੋ ਮਿੱਤਰੋ ਕਿੰਨੀ ਕਵਰ ਕਰਦਾ ਉਹ ਨਾ ਇਹ। ਉਹ ਤਾਂ ਚੜਾਇਆ ਪਿਆ ਪਤੰਦਰਾਂ ਨੇ। ਜੇ ਕੰਪਨੀ ਦੀ ਗੱਲਬਾਤ ਕਰੀਏ ਬਾਈ ਜੀ, ਕੋਈ ਬਾਹਰਲੀ ਜੀ ਕੰਪਨੀ ਲੱਗਦੀ ਹੈਗੀ ਬਾਈ, ਇਹ ਵਾਲੀ ਕੰਪਨੀ ਆ ਬਾਈ, ਮੈਂ ਤਾਂ ਨਾਮ ਵੀ ਨਹੀਂ ਉਹਦਾ, ਤੁਸੀਂ ਚੈੱਕ ਕਰੋ ਮਿੱਤਰੋ, ਦੇਖ ਸਕਦੇ ਹੋ ਬਈ ਨਾ, ਏਰੀਆ ਖਾਸਾ ਕਵਰ ਕਰਦਾ ਬਈ ਇਹ। ਤੁਸੀਂ ਕਿਤੇ ਵੀ ਕਿਹੜੀ ਫਸਲ 'ਤੇ ਸਪਰੇਅ ਕਰਨ ਲਈ ਵਰਤ ਸਕਦੇ ਹੋ। ਚਲੋ ਜੀ ਹੋਰ ਕੁਛ ਦੇਖਦੇ ਹਾਂ ਵੀ ਹੋਰ ਕੀ ਕੁਛ ਆ ਨਾ, ਬਣੇ ਰਹੋ ਵੀਡੀਓ ਦੇ ਵਿੱਚ। ਲੈ ਵੀ ਕੇ ਐਸ ਐਗਰੋ ਵਾਲੇ ਵੀ ਪਹੁੰਚੇ ਨਾ, ਕੇ ਐਸ ਗਰੁੱਪ ਵਾਲੇ ਵੀਰ ਸਭ ਦੀ ਕੰਬਾਈਨ ਲੈ ਕੇ, ਤੇ ਹੋਰ ਵੀ ਇੰਪਲੀਮੈਂਟ ਨੇ, ਜਿਵੇਂ ਬਾਈ ਮੱਕੀ ਵਾਲਾ ਕਟਰ ਆ ਗਿਆ, ਰੋਟਾਵੀਟਰ ਵਗੈਰਾ ਆ ਗਿਆ ਨਾ। ਤੇ ਇੱਧਰਲੇ ਪਾਸੇ ਬਾਈ ਮਹਿੰਦਰਾ ਦੀ ਸਟਾਲ ਲੱਗੀ ਹੋਈ ਹੈਗੀ, ਮਹਿੰਦਰਾ ਦਾ ਫੋਰ ਬਾਏ ਫੋਰ ਨੋਵੋ ਨੋਵੋ ਬਾਈ ਦੇਖ ਸਕਦੇ ਹੋ ਨਾ, ਨੋਵੋ ਛੇ ਸੌ ਪਚਵੰਜਾ, ਚੈੱਕ ਕਰੋ ਬਾਈ। ਤੇ ਇੱਧਰ ਆ ਗਏ ਦਸਮੇਸ਼ ਵਾਲੇ, ਲੈਂਡ ਫੋਰਸ ਵਾਲੇ। ਚਲੋ ਆ ਜਾਓ, ਹੋਰ ਦਿਖਾਉਣਾ ਤੁਹਾਨੂੰ। ਤੇ ਹੈ ਵੀ ਇਹ ਆ ਗਏ ਫੀਲਡ ਕਿੰਗ ਵਾਲੇ।
ਰੋਟਾਵੇਟਰ ਦਾ ਗੋਲਡ
ਲੈ ਵੀ ਸਾਰਾ ਇੰਪਲੀਮੈਂਟ ਨੇ ਇਹਨਾਂ ਦੀ ਬਾਈ, ਦੇਖ ਸਕਦੇ ਹੋਗੇ, ਇਹ ਵੀ ਲੈ ਕੇ ਬਾਈ ਪਹੁੰਚੇ ਹੋਏ ਨੇ ਆਪਣੇ ਉਰੇ, ਦੇਖ ਸਕਦੇ ਹੋ।
ਇੱਕ ਲੱਖ ਪੰਤਾਲੀ ਹਜ਼ਾਰ।
ਲੈ ਦੇਖੋ ਬਈ ਮਿੱਤਰੋ, ਇਹ ਆ ਗਿਆ ਰੋਟਾਵੇਟਰ।
ਮਲਟੀ ਸਪੀਡ ਗੋਲਡ ਦਿੱਤਾ ਜਾਏਗਾ।
ਲੈ ਵੀ ਜਗਤਜੀਤ ਵਾਲੇ ਦੇਖ ਸਕਦੇ ਹੋ ਨਾ, ਜਗਤਜੀਤ ਵਾਲੇ ਦੀ ਸਭ ਤੋਂ ਵੱਡੀ ਸਟਾਲ ਹੁੰਦੀ ਹੈਗੀ ਹਰੇਕ ਥਾਂ ਦੇ ਉੱਤੇ। ਤੇ ਉਹੀ ਗੱਲਬਾਤ ਆ ਬਈ, ਉਰੇ ਵੀ ਬਣੀ ਕੰਬਾਈਨ ਲੈ ਕੇ ਪਹੁੰਚੇ ਹੋਏ ਨੇ, ਤੇ ਬਾਕੀ ਹੋਰ ਵੀ ਪਰਲੇ ਪਾਸੇ ਇੰਪਲੀਮੈਂਟ ਪਏ ਨੇ ਬਾਈ ਇਹਨਾਂ ਦੇ ਹਨਾ, ਤਾਂ ਵੀਡੀਓ 'ਤੇ ਦਿਖਾਵਾਂਗੇ ਬਾਈ। ਦੇਖੋ ਇਹ ਹੈਗੀ ਕੰਬਾਈਨ, ਢੋਲ ਵੱਜੀ ਜਾਂਦੇ ਨੇ ਮਿੱਤਰੋ। ਲੈ ਚਲੋ ਅੱਗੇ ਚੱਲ ਦਾਂਗੇ। ਜਗਜੀਤ ਵਾਲੇ ਉਹ ਸਾਹਮਣੇ ਬਈ ਸੁਨੀਲ ਸੇਠੀ ਲੱਗਿਆ ਹੱਥ ਜੋੜਨ, ਕਹਿੰਦਾ ਆ ਜਾਓ। ਲੈ ਵੀ ਇੱਧਰ ਸਾਰੇ ਨਾ ਇਹ ਬੀਜਾਂ ਵਾਲੇ ਨੇ, ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਬੀਜ ਜਿਹੜਾ ਇਹਨਾਂ ਸਟਾਲਾਂ 'ਤੇ ਮਿਲੂਗਾ, ਉਹ ਉੱਥੋਂ ਲੈ ਕੇ ਇੱਥੇ ਤੱਕ ਅਸੀਂ ਦੇਖਦੇ ਆਏ ਬਈ ਹਰੇਕ ਤਰ੍ਹਾਂ ਦਾ ਬੀਜ ਹੈਗਾ। ਤੁਸੀਂ ਕੋਈ ਵੀ ਬੀਜ ਸ਼ਾਇਦ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਇਹਨਾਂ ਸਟਾਲਾਂ ਤੋਂ ਲੈ ਸਕਦੇ ਹੋ ਨਾ।
ਵੀ ਸ਼ਹਿਦ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ।
ਤੁਹਾਨੂੰ ਇਹ ਥੋੜ੍ਹੀ ਜਿਹੀ ਝਲਕ ਮਰਾ ਦਈਏ। ਲੈ ਵੀ ਦੇਖ ਸਕਦੇ ਹੋ ਇੱਥੇ ਬਈ ਆਹ ਚੀਜ਼ ਦਿਖਾਈ ਹੋਈ ਹੈ ਨਾ ਛੋਟਾ।
ਸੰਦ ਬਣਾਏ ਹੋਣੇ ਸਾਰੇ ਰਬੜ ਦੇ। ਲੈ ਵੀ ਆ ਜਾਓ, ਹੋਰ ਵੀ ਕੀ ਕੁਛ ਆ ਤੁਹਾਨੂੰ ਦਿਖਾਵਾਂਗੇ ਬਾਈ, ਜੋ ਵੀ ਨਿਗਾਹ ਪਊਗਾ ਦੇਖ ਸਕਦੇ ਹੋ। ਇਹ ਆ ਗਿਆ ਬਾਈ ਅਚਾਰ ਵਗੈਰਾ ਆ ਗਏ ਸਾਰੇ, ਤੇ ਸਾਰੇ ਆਪਣੇ ਅਚਾਰ ਵਗੈਰਾ ਆ ਗਏ। ਆ ਜਾਓ ਲੈ ਵੀ ਮਿੱਤਰੋ ਆ ਜਾਓ, ਹੁਣ ਤੁਹਾਨੂੰ ਦਿਖਾਉਣਾ ਹੈਗਾ ਆਪਾਂ ਛੱਲੀਆਂ ਦਾ ਪੇੜ।
ਹਾਂ,
ਛੱਲੀਆਂ ਦਾ ਪੌਦਾ ਤਾਂ ਬਹੁਤ ਇਹਨੂੰ ਦੇਖਿਆ, ਤੁਹਾਨੂੰ ਪੇੜ ਦਿਖਾਵਾਂਗੇ ਬਾਈ। ਛੱਲੀਆਂ ਵੀ ਉਹਦੇ ਪੱਤੇ ਹੈ ਨਹੀਂ ਗੇ, ਛੱਲੀਆਂ ਹੀ ਛੱਲੀਆਂ ਲੱਗੀਆਂ ਹੋਈਆਂ ਨੇ।
ਸੜੀਏ।
ਲੈ ਵੀ ਡੇਗਤਾ ਦੀ ਪੇੜ। ਲੈ ਮਿੱਤਰੋ ਦੇਖ ਸਕਦੇ ਹੋ, ਇਹ ਹੈਗਾ ਛੱਲੀਆਂ ਦਾ ਪੇੜ, ਦੇਖ ਸਕਦੇ ਹੋ। ਇੱਕ ਪੌਦਾ ਲਾ ਲਿਆ ਬਾਈ, ਥੋੜੀ ਜਗ੍ਹਾ ਘੇਰਦਾ ਗਾ। ਚਲੋ ਬਾਈ ਇਹ ਤਾਂ ਬੀਜ ਆ ਨਾ ਵੀਰਾਂ ਕੋਲੇ, ਕਿਹੜਾ ਬੀਜ ਆ ਬਈ? ਇਹ ਹੈਗਾ I M H ਦੋ ਸੌ ਛੱਬੀ, ਦੋ ਸੌ ਛੱਬੀ ਨੰਬਰ ਬੀਜ ਆ ਬਈ, ਇਹ ਆ ਦੋ ਸੌ ਪੱਚੀ। ਤੇ ਵੀ ਛੱਲੀਆਂ ਦਿਖਾਈਆਂ ਨੇ ਵੀ ਇਦਾਂ ਦੀਆਂ ਛੱਲੀਆਂ ਲੱਗਦੀਆਂ ਹਨਾ। ਇਹ ਬੀਜ ਆਪਾਂ ਖੜਿਆ ਬਈ ਇੱਥੇ। ਚਲੋ ਅੱਗੇ।